ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਦੇ ਕੋਲ ਖੜ੍ਹੇ ਹੈਗੇ ਹਾਂ ਅਤੇ ਅਸੀਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਬੇਨਤੀ ਕਰ ਰਹੇ ਹਾਂ ਕਿ ਜਿਹੜੀ ਕਿ ਛੋਟੀ ਇੱਟ ਆ, ਜਿਵੇਂ ਜਿਹਨੂੰ ਨਾਨਕਸ਼ਾਹੀ ਵੀ ਕਹਿ ਦਿੰਦੇ ਆ, ਸਰਹੰਦੀ ਵੀ ਕਹਿ ਦਿੰਦੇ ਆ, ਉਹ ਇੱਟ ਦੀ ਇੱਥੇ ਬਹੁਤ ਜ਼ਿਆਦਾ ਲੋੜ ਹੈ। ਬਹੁਤ ਸਾਰੇ ਸੱਜਣ ਇੱਥੇ ਆਉਂਦੇ ਆ ਕਿ ਅਸੀਂ ਕੋਈ ਸੇਵਾ ਕਰਨੀ ਚਾਹੁੰਦੇ ਹਾਂ, ਤਾਂ ਅਸੀਂ ਬੇਨਤੀ ਕਰਾਂਗੇ ਵੀ ਜਿਹੜੀ ਛੋਟੀ ਇੱਟ ਦੀ ਸੇਵਾ ਹੈ ਜਿਹੜੀ, ਉਹ ਵੱਧ ਤੋਂ ਵੱਧ ਇੱਥੇ ਕੀਤੀ ਜਾਵੇ, ਕਿਉਂਕਿ 50 ਲੱਖ ਤੋਂ ਉੱਪਰ ਇੱਟ ਇੱਥੇ ਖਪਤ ਹੋਣੀ ਹੈ। ਅਤੇ ਜੇ ਉਹ ਇੱਥੇ ਇੱਟ ਸਾਡੇ ਕੋਲੇ ਨਹੀਂ ਪਹੁੰਚਾ ਸਕੇਗਾ ਤਾਂ ਅਸੀਂ ਆਪਣੇ ਖਰਚੇ 'ਤੇ ਅਸੀਂ ਇੱਟ ਉੱਥੋਂ ਵੀ ਲਿਆ ਸਕਦੇ ਹਾਂ। ਅਤੇ ਇੱਕ ਵਾਰੀ ਬੇਨਤੀ ਹੈ ਕਿ ਇੱਟ ਦੀ, ਛੋਟੀ ਇੱਟ ਦੀ, ਪੁਰਾਣੀ ਇੱਟ ਦੀ ਬਹੁਤ ਜ਼ਰੂਰਤ ਹੈ ਅਤੇ ਸਾਧ ਸੰਗਤ ਧਿਆਨ ਦੇਵੇ, ਅੱਗੇ ਅੱਗੇ ਜ਼ਰੂਰ ਇਹ ਸੁਨੇਹਾ ਪਹੁੰਚਾਵੇ ਅਤੇ ਤਾਂ ਕਿ ਆਪਾਂ ਇੱਟ ਹੈ ਜਿਹੜੀ ਉਹ ਪੂਰੀ ਕਰ ਸਕੀਏ।
ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਸਾਰੀ ਸੰਗਤ ਇੱਥੇ ਖੜ੍ਹੀ ਹੈ, ਪ੍ਰਬੰਧਕ ਆਏ ਹੋਏ ਨੇ। ਮੈਂ ਆ ਸਾਰਿਆਂ ਨੂੰ, ਜਿੱਦਾਂ ਕਿ ਕਨਕੇ ਸਾਹਿਬ ਨੇ ਦੱਸਿਆ ਕਿ ਜੰਗੀ ਪੱਧਰ ਦੇ ਉੱਤੇ ਇਹ ਕੰਮ ਜੋ ਹੈ ਸ਼ੁਰੂ ਹੋ ਚੁੱਕਿਆ ਇੱਥੇ। ਤਾਂ ਸਾਨੂੰ ਜਿਹੜੀ ਹੈਗੀ ਆ ਸਰਹੰਦੀ ਇੱਟ ਵੀ ਕਹਿੰਦੇ ਆ, ਨਾਨਕਸ਼ਾਹੀ ਵੀ ਕਹਿ ਦਿੰਦੇ ਆ, ਲਾਹੌਰੀ ਵੀ ਇੱਟ ਦਾ ਵੀ ਪਤਾ ਲੱਗਾ, ਲਾਹੌਰੀ ਨਾਮ ਵੀ ਇਹਦਾ ਰੱਖਿਆ ਗਿਆ ਹੋਇਆ। ਸੋ ਇੱਟਾਂ ਸਾਨੂੰ ਇਹ 50 ਲੱਖ ਤੋਂ ਵੱਧ ਇੱਟਾਂ ਸਾਨੂੰ ਇਹ ਚਾਹੀਦੀਆਂ ਨੇ। ਸੋ ਬੇਨਤੀ ਹੈ ਕਿ ਆਪ ਜੀ ਜਿੱਥੇ ਵੀ ਕੋਈ ਸੇਵਾ ਕਰਨੀ ਚਾਹੁੰਦਾ ਹੋਵੇ ਜਾਂ ਸਾਨੂੰ ਮੁੱਲ ਵੇਚਣੀ ਚਾਹੁੰਦਾ ਹੋਵੇ, ਉਹ ਸਾਡੇ ਇਹ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਉਹ ਇੱਥੇ ਸਾਨੂੰ ਸੰਪਰਕ ਕਰੇ, ਤਾਂ ਅਸੀਂ ਉਹਨੂੰ ਦੱਸ ਦੇਵਾਂਗੇ ਕਿਵੇਂ ਕਿਵੇਂ ਜਿਹੜਾ ਹੈਗਾ ਇਹ ਕੀਤਾ ਜਾ ਸਕਦਾ। ਸੋ ਸਾਡੀ ਬੇਨਤੀ ਇਹੀ ਹੈ ਕਿ ਆਪ ਜੀ ਦਾ ਵੀ ਇਹ ਬਹੁਤ ਵੱਡੀ ਸੇਵਾ ਹੋਊਗੀ ਜੀ ਆਪ ਜੀ ਇੱਥੇ ਇਸ ਸੇਵਾ ਨੂੰ ਸੇਵਾ 'ਚ ਆਪਣਾ ਹੱਥ ਵਟਾਓ, ਤਾਂ ਆਪਾਂ ਸਾਰੇ ਤਨ ਮਨ ਧਨ ਕਰਕੇ ਸਫਲੇ ਹੋਈਏ। ਤੋ ਕਾਫੀ ਲੰਮੇ ਸਮੇਂ ਤੋਂ ਜੀ ਇਹ ਸੇਵਾ ਜਿਵੇਂ ਆਲ ਅਰਾਊਂਡ ਇਹਦੇ ਹਵੇਲੀ ਦੇ ਅਰਾਊਂਡ ਸੇਵਾਵਾਂ ਚੱਲ ਰਹੀਆਂ ਸੀਗੀਆਂ। ਸਾਨੂੰ ਇਹ ਮਨਜ਼ੂਰੀ ਹੈ ਜੀ 23 ਫਰਵਰੀ ਨੂੰ ਇਹਦੀ ਫਾਈਨਲ ਮਨਜ਼ੂਰੀ ਮਿਲੀ ਹੈ। ਸੋ ਸੰਗਤਾਂ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਰਹੀਆਂ ਨੇ ਔਰ ਪੰਜਾਬ ਦੇ ਸਾਰੇ ਇਲਾਕਿਆਂ 'ਚੋਂ, ਹਿੰਦੁਸਤਾਨ ਦੇ ਸਾਰੇ ਇਲਾਕਿਆਂ 'ਚੋਂ ਸੰਗਤਾਂ ਜਿਹੜੀਆਂ ਹੈਗੀਆਂ ਸਾਨੂੰ ਰੋਜ਼ ਇੱਥੇ ਦੇਖਣ ਨੂੰ ਮਿਲਦੀਆਂ ਨੇ। ਸੋ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਆਲਰੇਡੀ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ ਦਰਸ਼ਨ ਮੇਲੇ ਕਰਨ ਲਈ। ਸੋ ਜਲਦੀ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ 1 ਸਾਲ ਦੇ ਅੰਦਰ ਅੰਦਰ ਹੀ ਬਣਾ ਕੇ ਤਿਆਰ ਕਰਕੇ ਸੰਗਤਾਂ ਦੇ ਸਪੁਰਦ ਕੀਤੀ ਜਾਵੇ।